ਗੁਰਮੁਖ ਪਿਆਰਿਓ, ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਤੱਕ ਐਨਾ ਪਾਪ ਕਿਉਂ ਵੱਧ ਰਿਹਾ ਹੈ? ਸੱਚ ਸੁਣ ਕੇ ਹੋਸ਼ ਉੱਡ ਜਾਣਗੇ ਤੁਹਾਡੇ। ਕਦੀ ਵੀ ਭੁੱਲ ਕੇ ਇਹ ਤਿੰਨ ਕੰਮ ਨਾ ਕਰਨਾ, ਨਹੀਂ ਤੇ ਪਛਤਾਓਗੇ ਫਿਰ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਬੇਨਤੀਆਂ ਆਪਾਂ ਆਰੰਭ ਕਰੀਏ। Dhan Guru Gobind Singh Ji channel subscribe ਕਰ ਲਿਓ, ਜੁੜੇ ਰਹੋ। ਸੋ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਸਤਾਈ, ਦੋ ਹਜ਼ਾਰ ਪੱਚੀ ਦੇ ਵਿੱਚ ਲਗਭਗ ਆਪਾਂ ਨੂੰ ਕਾਫੀ ਸੰਕੇਤ ਜਿਹੜੇ ਨੇ ਮਿਲ ਚੁੱਕੇ ਨੇ। ਆਪਾਂ ਵੇਖ ਰਹੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਕਾਫੀ ਭਿਆਨਕ ਹੀ ਹੈ, ਕੋਈ ਚੰਗਾ ਸਮਾਂ ਤੇ ਹੈ ਨਹੀਂ, ਕਾਫੀ ਭਿਆਨਕ ਹੀ ਸਮਾਂ ਹੈ। ਤੇ ਉਹ ਸਮੇਂ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਲਗਭਗ ਮਿਲ ਰਹੀਆਂ ਨੇ। ਅਸੀਂ ਸਾਰੀਆਂ ਉਹ ਚੀਜ਼ਾਂ ਦੇਖ ਹੀ ਰਹੇ ਹਾਂ, ਆਪਣੇ ਆਪ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿਲ ਰਹੀਆਂ ਨੇ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਮਨੁੱਖ ਦੇ ਅੰਦਰ ਪਾਪ ਕਿਉਂ ਵੱਧ ਰਹੇ ਨੇ? ਮੇਰੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪਾਪ ਕਰੈ ਇਨ ਪੰਚਨ ਕੇ ਵਸ ਰੇ। ਸਤਿਗੁਰੂ ਕਹਿੰਦੇ ਨੇ ਮਨੁੱਖ ਪਾਪ ਕਰ ਰਿਹਾ ਕਾਹਦੇ ਕਰਕੇ? ਵਿਕਾਰਾਂ ਦੇ ਅਧੀਨ ਹੋ ਕੇ। ਤੇ ਦੂਜੀ ਗੱਲ ਪਾਤਸ਼ਾਹ ਕਹਿੰਦੇ ਨੇ, ਇਸ ਦੇਹੀ ਮੇ ਪਾਂਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਤੇ ਸਤਿਗੁਰੂ ਕਹਿੰਦੇ ਨੇ ਇਸ ਦੇਹੀ ਦੇ ਵਿੱਚ ਪੰਜ ਚੋਰ ਵਸ ਰਹੇ ਨੇ, ਵਸ ਰਹੇ ਨੇ ਉਹ ਚੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਵਿਕਾਰ, ਇਹਨਾਂ ਪੰਜਾਂ ਦੇ ਅਧੀਨ ਹੋ ਕੇ ਮਨੁੱਖ ਪਾਪ ਕਮਾ ਰਿਹਾ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜੋ ਹੈਦਰਾਬਾਦ ਦੇ ਜੰਗਲਾਂ ਦੇ ਵਿੱਚ ਸਾਧ ਸੰਗਤ ਕੀਤਾ ਜਾ ਰਿਹਾ ਹੈ ਉਹ ਸਹੀ ਥੋੜ੍ਹਾ ਹੈ, ਉਹ ਬਹੁਤ ਮਾੜਾ, ਉਹ ਹੰਕਾਰ ਹੈ, ਉਹ ਸੱਤਾ ਦਾ ਜਿਹੜਾ ਨਸ਼ਾ ਹੈ ਨਾ ਉਹ ਸਿਰ ਚੜ੍ਹ ਕੇ ਬੋਲ ਰਿਹਾ ਸਰਕਾਰਾਂ ਦੇ। ਪਿਛਲੇ ਦਿਨਾਂ ਦੇ ਵਿੱਚ ਜੇ ਕੁਝ ਪੰਜਾਬੀ ਮੁੰਡੇ, ਚਲੋ ਕੋਈ ਵੀ ਹੋ ਸਕਦੇ ਸੀ ਕਿਸੇ ਵੀ ਸਟੇਜ 'ਤੇ, ਜੇਕਰ ਉਹਨਾਂ ਨੇ ਰਾਜਸਥਾਨ ਦੇ ਵਿੱਚ ਜਾ ਕੇ ਹਿਰਨ ਦਾ ਸ਼ਿਕਾਰ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਢੂਆ ਬਹੁਤ ਕੁੱਟਿਆ ਗਿਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ, ਚਲੋ ਉਹਨਾਂ ਨੂੰ ਸਜ਼ਾ ਦਿੱਤੀ ਗਈ। ਪਰ ਹੁਣ ਜਿਹੜਾ ਸਰਕਾਰ ਆਪ ਹੀ ਕਾਂਡ ਕਰ ਰਹੀ ਹੈ, ਐਡੇ ਵੱਡੇ ਜੰਗਲ ਨੂੰ ਉਜਾੜ ਰਹੀ ਹੈ, ਹੈਦਰਾਬਾਦ ਦਾ ਉਹ ਸਾਰਾ ਜੰਗਲ ਬੀਆਬਾਨ ਕਰ ਦਿੱਤਾ। ਸਾਧ ਸੰਗਤ, ਹੁਣ ਸਰਕਾਰ ਨੂੰ ਕੌਣ ਸਵਾਲ ਕਰੇਗਾ ਜਾਂ ਫਿਰ ਸਰਕਾਰ ਤੇ ਕੌਣ ਉਂਗਲੀ ਉਠਾਏਗਾ? ਸਾਧ ਸੰਗਤ, ਇਹ ਚੀਜ਼ ਨੂੰ ਜ਼ਰਾ ਨੋਟ ਕਰੋ, ਇਹ ਚੀਜ਼ ਨੂੰ ਜ਼ਰਾ ਸਮਝਣ ਦੀ ਕੋਸ਼ਿਸ਼ ਕਰੋ। ਸਾਧ ਸੰਗਤ, ਇਹ ਚੀਜ਼ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਬੇਨਤੀ ਕਰਾਂ ਕਿ ਸੰਕੇਤ ਸਾਡੇ ਕੋਲ ਨੇ, ਮੈਂ ਤਾਂ ਕਰਕੇ ਬੇਨਤੀ ਕੀਤੀ, ਮਨੁੱਖ ਪੰਜ ਵਿਕਾਰਾਂ ਦੇ ਅਧੀਨ ਹੋ ਕੇ ਪਾਪ ਕਮਾਉਂਦਾ ਹੈ। ਮਨੁੱਖ ਅਧੀਨ ਹੋਇਆ ਇਹਨਾਂ ਪੰਜਾਂ ਦੇ ਪਾਪ ਕਮਾ ਰਿਹਾ, ਪਰ ਯਾਦ ਰੱਖਿਓ ਇਹਨਾਂ ਪੰਜਾਂ ਦੇ ਅਧੀਨ ਹੋ ਕੇ ਇਹ ਪਾਪ ਤੇ ਕਮਾ ਰਿਹਾ, ਪਰ ਗੁਰਮੁਖ ਪਿਆਰਿਓ ਯਾਦ ਰੱਖਿਓ ਇਹਦਾ ਸਿੱਟਾ ਇਹਨੂੰ ਬਹੁਤ ਭੈੜਾ ਭੁਗਤਣਾ ਪੈਣਾ, ਬਹੁਤ ਮਾੜਾ ਹੈ ਇਹਦੇ ਲਈ, ਤੇ ਜਿਹੜਾ ਇਹਦੇ ਲਈ ਹੋਣਾ ਸਾਧ ਸੰਗਤ ਉਹ ਬਹੁਤ ਮਾੜਾ ਹੈ, ਬਹੁਤ ਮਾੜਾ ਇਹਨੂੰ ਭੁਗਤਣਾ ਪੈਣਾ ਹੈ, ਬਹੁਤ ਮਾੜਾ ਇਹਨੂੰ ਜਿਹੜਾ ਇਹਦਾ ਨਤੀਜਾ ਭੁਗਤਣਾ ਪੈਣਾ ਸਾਧ ਸੰਗਤ। ਪਰ ਇਹ ਇਸ ਗੱਲੋਂ ਅਣਜਾਣ ਹੈ, ਇਹ ਸਮਝ ਨਹੀਂ ਰਿਹਾ, ਇਹ ਅਣਭੋਲਪਣੇ ਦੇ ਵਿੱਚ ਬੈਠਾ ਹੋਇਆ।
ਦੋ ਹਜ਼ਾਰ ਪੱਚੀ ਦੇ ਵਿੱਚ ਇਹ ਕਾਂਡ ਹੋ ਰਿਹਾ ਤੇ ਇਹਦੇ ਅੰਦਾਜ਼ੇ ਸਾਨੂੰ ਲਾਉਣੇ ਸ਼ੁਰੂ ਕਰ ਦੇਣੇ ਚਾਹੀਦੇ ਨੇ ਕਿ ਅਗਲਾ ਸਮਾਂ ਸਾਡੇ ਲਈ ਬਹੁਤ ਭਿਆਨਕ ਹੈ। ਸਾਧ ਸੰਗਤ, ਪਾਣੀ ਦੀ ਕਿੱਲਤ, ਸਾਨੂੰ ਅੱਜ ਪਾਣੀ ਪੀਣ ਯੋਗ ਨਹੀਂ ਰਿਹਾ, ਹਰ ਘਰ ਦੇ ਵਿੱਚ ਆਰ ਓ ਲੱਗਿਆ ਹੋਇਆ। ਸੋ ਸਾਧ ਸੰਗਤ, ਇਹ ਤੋਂ ਭਾਵ ਹੈ ਕਿ ਧਰਤੀ ਦਾ ਹੇਠਲਾ ਪਾਣੀ ਵੀ ਜਿਹੜਾ ਹੈ ਉਹ ਪੀਣ ਯੋਗ ਨਹੀਂ ਰਿਹਾ, ਪਾਣੀ ਵੀ ਮੈਲਾ ਹੋ ਚੁੱਕਿਆ, ਗੰਧਲਾ ਹੋ ਚੁੱਕਿਆ ਹੈ। ਸਾਧ ਸੰਗਤ, ਪਾਣੀ ਨੂੰ ਬਚਾਉਣ ਦੇ ਲਈ, ਪਾਣੀ ਦੀ ਸ਼ੁੱਧਤਾ ਲਈ ਅਸੀਂ ਕੀ ਕਰ ਰਹੇ ਹਾਂ? ਅਸੀਂ ਆਰ ਓ ਲਾ ਕੇ ਪਾਣੀ ਨੂੰ ਜਿਹੜਾ ਹੈ ਸ਼ੁੱਧ ਕਰਕੇ ਪੀਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਪਾਣੀ ਨੂੰ ਜਿਹੜੇ ਦੂਸਰੇ ਲੋਕ ਜਿਹੜੇ ਹੁਣ ਆਰ ਓ ਨਹੀਂ ਲਗਵਾ ਸਕਦੇ ਵਿਚਾਰੇ, ਜਾਂ ਕਿਤੇ ਵੀ ਕਿਸੇ ਮਜਬੂਰੀ 'ਚ ਬੈਠੇ ਨੇ ਜਿੱਥੇ ਆਰ ਓ ਦਾ ਪਾਣੀ ਨਹੀਂ ਮਿਲ ਸਕਦਾ, ਸੋ ਸਾਧ ਸੰਗਤ, ਕੀ ਉਹ ਲੋਕ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੋਣ? ਆਪਾਂ ਇਸ ਗੱਲ ਦੀ ਜਿਹੜੀ ਹੈ ਵੇਟ ਕਰ ਰਹੇ ਹਾਂ। ਸਮਾਂ ਬਹੁਤ ਭਿਆਨਕ ਹੈ। ਇੱਕ ਮਨੁੱਖ ਹੀ ਮਨੁੱਖ ਦਾ ਵੈਰੀ ਬਣਿਆ ਪਿਆ ਹੈ ਸਾਧ ਸੰਗਤ, ਇੱਕ ਮਨੁੱਖ ਹੀ ਮਨੁੱਖ ਦਾ ਵੈਰੀ ਹੈ ਤੇ ਦੂਜੇ ਦੀ ਤਾਂ ਆਪਾਂ ਕਹਾਂਗੇ ਕੀ, ਦੂਜੇ ਦੀ ਤਾਂ ਆਪਾਂ ਗੱਲ ਹੀ ਕੀ ਕਰਾਂਗੇ। ਸੋ ਸਤਾਈ ਤੱਕ ਇੰਨਾ ਪਾਪ ਵੱਧ ਜਾਣਾ। ਪਾਪ ਮਨੁੱਖ ਆਪਣੇ ਲਈ ਕਰ ਰਿਹਾ, ਦੂਜਿਆਂ ਲਈ ਕਮਾ ਰਿਹਾ, ਇੱਕ ਦੂਜੇ ਲਈ ਪਾਪ ਕਰੀ ਜਾਂਦੇ। ਉਹ ਕਹਿੰਦਾ ਉਹ ਪਿੱਛੇ ਨਾ ਰਹਿ ਜੇ, ਉਹ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ। ਜੰਗਲ ਕੱਟੇ ਜਾ ਰਹੇ ਨੇ, ਦਰਖਤ ਕੱਟੇ ਜਾ ਰਹੇ ਨੇ। ਸਾਧ ਸੰਗਤ, ਕਹਿੰਦੇ ਜੀ ਏਸੀ ਲਗਵਾ ਲਾਂਗੇ, ਪਰ ਦਰਖਤ ਲਾਉਣ ਨੂੰ ਕੋਈ ਤਿਆਰ ਨਹੀਂ ਹੈ। ਆਕਸੀਜਨਾਂ ਦੇ ਸਿਲੰਡਰ ਸਾਡੇ ਢੂਕਣਿਆਂ ਤੇ ਜਦੋਂ ਟੰਗੇ ਹੋਣਗੇ, ਸਾਨੂੰ ਫੇਰ ਸਮਝ ਪਏਗੀ ਵੀ ਦਰਖਤਾਂ ਦੀ ਕੀਮਤ ਕੀ ਹੈ। ਕਿੱਡੇ ਵੱਡੇ ਰੋਡ ਨਿਕਲ ਰਹੇ ਨੇ, ਕਿੰਨੀ ਦਰਖਤਾਂ ਦੀ ਕਟਾਈ ਹੋ ਗਈ, ਪਰ ਸਰਕਾਰ ਨੇ ਓਨੇ ਦਰਖਤ ਕਿੱਥੇ ਲਾਏ? ਪਹਿਲਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਨੈਸ਼ਨਲ ਹਾਈਵੇ ਆ ਜਿਹੜੇ ਬਾਈਪਾਸ ਬਣੇ, ਉਹਨਾਂ ਦੇ ਵਿੱਚ ਕਿੰਨੇ ਦਰਖਤਾਂ ਦੀ ਕਟਾਈ ਹੋਈ, ਕੀ ਓਨੇ ਦਰਖਤ ਲੱਗੇ? ਤੇ ਸਾਧ ਸੰਗਤ, ਦੂਜੀ ਗੱਲ, ਭਾਰਤਮਾਲਾ ਪ੍ਰੋਜੈਕਟ ਹੈ, ਕਿੰਨੇ ਖੇਤਾਂ ਵਿੱਚੋਂ ਲੰਘਿਆ, ਕਿੰਨੇ ਦਰਖਤ ਕੱਟ ਵੱਢ ਹੋ ਗਏ, ਕੀ ਇੰਨੇ ਦਰਖਤ ਹੁਣ ਲੱਗ ਗਏ? ਸਾਡੇ ਕੋਲੇ ਜਵਾਬ ਹੈ ਨਹੀਂ। ਹੁਣ ਸਰਕਾਰ ਨੂੰ ਸਵਾਲ ਕੌਣ ਕਰੇਗਾ ਇਸ ਵਿਸ਼ੇ ਤੇ? ਸਰਕਾਰ ਨੂੰ ਕੌਣ ਪੁੱਛੇਗਾ ਸਾਧ ਸੰਗਤ ਕਿ ਭਾਈ ਇੰਨੇ ਦਰਖਤ ਕਿੱਥੇ ਲਾਤੇ, ਤੇ ਜੇ ਤੁਸੀਂ ਦਰਖਤ ਲਾਏ ਨੇ ਤੁਹਾਡੇ ਕੋਲ ਕੋਈ ਰਿਕਾਰਡ ਹੈ, ਕੋਈ ਬਾਇਓਡਾਟਾ ਹੈ? ਕੋਈ ਨਹੀਂ ਪੁੱਛਦਾ। ਸਾਧ ਸੰਗਤ, ਸਾਨੂੰ ਇਹ ਕੰਮ ਕਦੇ ਵੀ ਨਹੀਂ ਕਰਨੇ ਚਾਹੀਦੇ, ਫਿਰ ਪਛਤਾਵਾਂਗੇ। ਇੱਕ ਤੇ ਦਰਖਤ ਨਾ ਕੱਟੋ, ਜੇ ਕੱਟਿਆ ਵੀ ਜਾਂਦਾ ਕਿਸੇ ਮਜਬੂਰੀ ਕਾਰਨ ਤਾਂ ਉਹਦੇ ਬਦਲੇ 'ਚ ਦੋ ਦਰਖਤ ਹੋਰ ਲਾਓ। ਲੜੋ ਨਾ ਬਿਨਾਂ ਕੰਮ ਤੋਂ ਸਾਧ ਸੰਗਤ। ਇੱਕ ਮਨੁੱਖ ਦੂਜੇ ਮਨੁੱਖ ਦਾ ਨੁਕਸਾਨ ਨਾ ਕਰੇ, ਆਪਣੇ ਝਗੜਿਆਂ ਨੂੰ ਬਹਿ ਕੇ ਸੁਲਝਾਉਣ ਦੀ ਕੋਸ਼ਿਸ਼ ਕਰੀਏ। ਇੱਕ ਮਨੁੱਖ ਦੂਜੇ ਮਨੁੱਖ ਦਾ ਵੈਰੀ ਨਾ ਬਣੇ। ਪਿਆਰਿਓ, ਸਾਡੇ ਘਰ ਦੇ ਵਿੱਚ ਇੱਕ ਅੱਧੇ ਜਾਣੇ ਦਾ ਪ੍ਰਸ਼ਾਦਾ ਵਾਧੂ ਬਣੇ ਤਾਂ ਜੋ ਕੋਈ ਰਾਹੀ ਪਾਂਧੀ ਥਿੱਤੀ ਪਾਂਧੀ ਆਵੇ, ਸਾਡੇ ਘਰ ਦੀ ਚੌਖਟ ਤੋਂ ਭੁੱਖਾ ਨਾ ਜਾਵੇ। ਇਹ ਗੱਲ ਹੈ ਕਿ ਅਸੀਂ ਮਨੁੱਖਤਾ ਦੀ ਸੇਵਾ ਲਈ ਤਤਪਰ ਰਹੀਏ, ਕਿਸੇ ਬੇਜ਼ੁਬਾਨ ਦੇ ਨਾਲ ਧੱਕਾ ਨਾ ਕਰੀਏ। ਅੱਜ ਆਪਾਂ ਵੇਖਦੇ ਹਾਂ ਨਾ, ਬੇਜ਼ੁਬਾਨਾਂ ਦੇ ਨਾਲ ਧੱਕਾ ਕੀਤਾ, ਉਹਨਾਂ ਦੇ ਮੂੰਹ ਨੂੰ ਬੰਨ੍ਹ ਦਿੱਤਾ ਜਾਂਦਾ, ਡੋਰਾਂ ਦੇ ਨਾਲ ਕਬੂਤਰਾਂ ਨੂੰ ਮਾਰ ਦਿੱਤਾ ਜਾਂਦਾ। ਪਤੰਗ ਉਡਾਉਣ ਦੇ ਸਾਡੇ ਸ਼ੌਂਕ ਨੇ ਪਤਾ ਨਹੀਂ ਕਿੰਨੇ ਕੁ ਪੰਛੀਆਂ ਦੀ ਜਾਨ ਲੈ ਲਈ। ਔਰ ਬੇਜ਼ੁਬਾਨਾਂ ਨੂੰ ਬੰਬ ਨਾਲ ਉਡਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਚਿਥੜੇ ਚਿਥੜੇ ਉੱਡ ਗਏ ਮੂੰਹ ਦੇ, ਹੁਣ ਕੁਝ ਖਾ ਪੀ ਨਹੀਂ ਸਕਦੇ। ਕੀ ਸਾਡੇ ਇਹੋ ਜਿਹੇ ਕੋਝੇ ਮਜ਼ਾਕ ਹੀ ਸਾਨੂੰ ਸਜ਼ਾ ਜਿਹੜੀ ਹੈ ਉਹ ਦਬਾਉਣ ਤੋਂ ਰੋਕ ਲੈਣਗੇ? ਇਹੋ ਜਿਹੇ ਕੋਝੇ ਮਜ਼ਾਕ ਸਾਡੇ ਕੀਤੇ ਹੋਏ ਸਾਧ ਸੰਗਤ, ਉਹਦੀ ਸਜ਼ਾ ਬਹੁਤ ਭੈੜੀ ਸਾਨੂੰ ਮਿਲਣੀ ਹੈ, ਬਹੁਤ ਭੈੜੀ। ਪਤਾ ਨਹੀਂ ਲੋਕ ਕੀ ਕੀ ਕਰੀ ਜਾਂਦੇ ਨੇ, ਕਿੱਥੋਂ ਕਿੱਥੋਂ ਇਹੋ ਜਿਹੀਆਂ ਚੀਜ਼ਾਂ ਸਿੱਖ ਕੇ ਆਉਂਦੇ ਨੇ। ਗੁਰਮੁਖ ਪਿਆਰਿਓ, ਇਹ ਕਦੀ ਨਾ ਕਰੋ। ਇੱਕ ਇਨਸਾਨ ਕਦੇ ਕਿਸੇ ਜਾਨਵਰ ਨੂੰ, ਪੰਛੀ ਨੂੰ ਤਕਲੀਫ ਤੱਕ ਨਾ ਦੇਵੇ ਤਾਂ ਵਧੀਆ ਹੋਏਗਾ, ਤੁਹਾਡੇ ਲਈ ਸੁੱਖ ਹੋਣਗੇ। ਅਸੀਂ ਕਹਿੰਦੇ ਰੌਲਾ ਪਾਉਂਦੇ ਹਾਂ, ਸਾਲ ਦੁੱਖ ਹੀ ਦੁੱਖ ਨੇ ਜੀ, ਦੁੱਖ ਹੀ ਬਹੁਤ ਨੇ ਜੀ। ਸਾਧ ਸੰਗਤ, ਅਸੀਂ ਕਿਸੇ ਨਾਲ ਕੋਈ ਸੁੱਖ ਕਮਾਉਣ ਦਾ ਜਿਹੜਾ ਹੈ ਕੋਈ ਉਪਰਾਲਾ ਕੀਤਾ? ਨਹੀਂ ਕੀਤਾ ਜੀ। ਕਦੇ ਕਿਸੇ ਨੂੰ ਆਪਾਂ ਕੋਈ ਸੁਖੀ ਦੇਖਣਾ ਚਾਹਿਆ? ਨਹੀਂ। ਸਾਧ ਸੰਗਤ, ਅਸੀਂ ਤਾਂ ਸਾਰਿਆਂ ਨੂੰ ਦੁੱਖ ਹੀ ਦਿੱਤੇ ਨੇ ਭਾਈ, ਫਿਰ ਸਾਨੂੰ ਸੁੱਖ ਕਿਵੇਂ ਮਿਲ ਜਾਣਗੇ? ਸੋਚੀਏ, ਆਪਾਂ ਗਲਤੀਆਂ ਬਹੁਤ ਕਰਦੇ ਹਾਂ, ਸਾਡੇ ਕੋਲ ਗਲਤੀਆਂ ਦਾ ਭੰਡਾਰ ਹੈ, ਪਰ ਅਸੀਂ ਗਲਤੀਆਂ ਕਰਨੋਂ ਹਟ ਵੀ ਨਹੀਂ ਰਹੇ, ਹਲੇ ਵੀ ਨਹੀਂ ਹਟ ਰਹੇ। ਪਤਾ ਹੈ ਵੀ ਸਮਾਂ ਬਹੁਤ ਨੇੜੇ ਹੈ, ਪਰ ਸਾਧ ਸੰਗਤ ਹਲੇ ਵੀ ਨਹੀਂ ਹਟ ਰਹੇ। ਸੇ ਸਾਧ ਸੰਗਤ, ਗੁਰੂ ਕਹਿੰਦਾ ਫਿਰ ਯਾਦ ਰੱਖੀ ਵੀ ਤੈਨੂੰ ਬਚਾਉਣਾ ਕਿਸੇ ਨੇ, ਤੇਰੀ ਜਾਮਣੀ ਨਹੀਂ ਕਿਸੇ ਨੇ ਭਰਨੀ, ਗੁਰੂ ਵੀ ਤੇਤੋਂ ਜਿਹੜਾ ਹੈ ਕਿਨਾਰਾ ਵੱਟ ਲੇਗਾ ਭਲਿਆ, ਜੇ ਤੂੰ ਹਲੇ ਵੀ ਨਹੀਂ ਹਟਿਆ। ਤੂੰ ਬਾਤ ਜਾਣ ਕੇ ਵੀ ਔਗਣ ਕਰੀ ਜਾ ਰਿਹਾ, ਕਮਾਈ ਜਾ ਰਿਹਾ, ਯਾਦ ਰੱਖੀ ਤੈਨੂੰ ਇਹਦਾ ਜਿਹੜਾ ਖਮਿਆਜਾ ਨਾ ਭੁਗਤਣਾ ਪੈਣਾ, ਤੇ ਜਦੋਂ ਤੂੰ ਭੁਗਤੇਗਾ ਫਿਰ ਪਛਤਾਏਗਾ, ਫਿਰ ਗੁਰੂ ਨੂੰ ਚੇਤੇ ਕਰੇਗਾ। ਕਹਿੰਦੇ ਉਦੋਂ ਸਮਾਂ ਦੂਰ ਲੰਘ ਜਾਏਗਾ, ਸਤਿਗੁਰੂ ਨੇ ਵੀ ਤੇਰੇ ਨੇੜੇ ਨਹੀਂ ਹੋਣਾ। ਇਸ ਕਰਕੇ ਪਛਤਾਉਣ ਦੀ ਜਗ੍ਹਾ ਤੇ ਆਪਾਂ ਹੁਣੇ ਤੌਬਾ ਕਰ ਲਈਏ, ਸ਼ਾਇਦ ਸਾਡਾ ਛੁਟਕਾਰਾ ਹੋ ਜਾਏ। ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੋ ਸਾਧ ਸੰਗਤ, ਆਪਣੇ ਹੱਥਾਂ ਤੋਂ ਕੋਈ ਪਾਪ ਨਾ ਹੋਵੇ, ਇਸ ਗੱਲ ਦਾ ਖਾਸ ਧਿਆਨ ਰੱਖਿਆ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।